ਪਿਛਲੇ ਦਿਨਾਂ ਦੇ ਵਿੱਚ 16 ਤਰੀਕ ਨੂੰ ਇੱਕ ਫਿਲਮ ਰਿਲੀਜ਼ ਹੋਈ ਓਏ ਭੋਲੇ ਓਏ। ਓਏ ਭੋਲੇ ਓਏ ਜਿਹੜੀ ਫਿਲਮ ਰਿਲੀਜ਼ ਹੋਈ ਸੀ, ਪੰਜਾਬੀ ਫਿਲਮ ਹੈਗੀ, ਕਾਮੇਡੀ ਫਿਲਮ। ਇਹਦੇ ਵਿੱਚ ਉਹਨਾਂ ਨੇ ਜਿਹੜੇ ਅਦਾਕਾਰ ਸੀਗੇ, ਉਹਦੇ ਵਿੱਚ ਉਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਜੀ ਦਾ ਔਰ ਜਿਹੜੀ ਸਾਡੀ ਪਵਿੱਤਰ ਹੋਲੀ ਸਪਿਰਿਟ ਆ, ਉਹਦਾ ਇੱਕ ਮਜ਼ਾਕ ਬਣਾਇਆ। ਜਿਹੜਾ ਉਹਦੇ ਵਿੱਚ ਐਕਟਰ ਆ ਜਗਜੀਤ ਸੰਧੂ, ਉਹਨੇ ਬੜਾ ਮਤਲਬ ਮਜ਼ਾਕ ਦਾ ਪਾਤਰ ਬਣਾਇਆ ਕ੍ਰਿਸਚਨ ਕਮਿਊਨਿਟੀ ਨੂੰ ਔਰ ਉਹਦੇ ਵਿੱਚ ਸਾਫ਼-ਸਾਫ਼ ਤੌਰ ਤੇ ਟਾਰਗੇਟ ਕੀਤਾ ਕਿ ਜਿਸ ਤਰੀਕੇ ਦੇ ਨਾਲ ਸਾਡੇ ਵਿੱਚ ਟੈਸਟਮਨੀਜ਼ ਆਉਂਦੀਆਂ ਵਾ, ਕਿ ਇਹ ਟੈਸਟਮਨੀ ਜਿੰਨੀਆਂ ਵੀ ਹੁੰਦੀਆਂ ਵਾ, ਵੀ ਇਹ ਉਸ ਹਿਸਾਬ ਨਾਲ ਉਹਨਾਂ ਨੇ ਪੇਸ਼ ਕੀਤਾ ਕਿ ਜਿੱਦਾਂ ਇੱਕ ਫੇਕ ਹੁੰਦੀਆਂ ਕਿ ਤੈਨੂੰ ਕਿੰਨੇ ਪੈਸੇ ਮਿਲਦੇ, 1000 ਰੁਪਈਆ ਤੇ ਮੈਂ 5000 ਲੈ ਕੇ ਦਿਖਾਊਂਗਾ, ਔਰ ਪਵਿੱਤਰ ਆਤਮਾ ਦੀ ਬੇਅਦਬੀ ਕੀਤੀ ਗਈ। ਜਿਹਦੇ ਸਬੰਧ ਦੇ ਵਿੱਚ ਅਸੀਂ ਪਰਸੋਂ ਜਲੰਧਰ ਦੇ ਵਿੱਚ ਸੀਪੀ ਆਫਿਸ ਦੇ ਵਿੱਚ ਸਾਡੀ ਜਥੇਬੰਦੀ ਯੂਨਾਈਟਿਡ ਪੀਪਲਸ ਲੀਗ ਦੇ ਵੱਲੋਂ ਔਰ ਨਾਲ ਸਾਡੇ ਸਹਿਯੋਗੀ ਜਿਹੜੇ ਸਾਡੇ ਜਥੇਬੰਦੀਆਂ, ਜਿਹਦੇ 'ਚ ਹੋਸਨਾ ਪੰਜਾਬੀ ਮਿਨਿਸਟਰੀ, ਉਹਨਾਂ ਦੇ ਪ੍ਰਧਾਨ ਡਾਕਟਰ ਤਰਸੇਮ ਸੋਤਾ ਜੀ, ਕ੍ਰਿਸਚਨ ਪਾਸਟਰ ਐਸੋਸੀਏਸ਼ਨ ਦੇ ਪ੍ਰਧਾਨ ਪਾਸਟਰ ਜਸਪਾਲ ਜੀ ਔਰ ਚੇਅਰਮੈਨ ਪਾਸਟਰ ਅਲਿਆਜ਼ਰ ਜੀ ਔਰ ਸਾਡੀ ਯੂਨਾਈਟਿਡ ਪੀਪਲ ਲੀਗ ਦੇ ਚੇਅਰਮੈਨ ਪਾਸਟਰ ਐਂਥਨੀ ਜੀ, ਨਾਲ ਜੌਨ ਮਸੀਹ ਜੌਨੀ ਜੀ, ਜਨਰਲ ਸਕੱਤਰ ਸਾਡੇ ਯੂਨਾਈਟਿਡ ਪੀਪਲ ਲੀਗ ਦੇ ਸੈਮਸਨ ਗੇਲ ਜੀ ਔਰ ਕੈਥਲਿਕ ਯੂਨੀਅਨ ਪੰਜਾਬ ਦੇ ਪ੍ਰਧਾਨ ਯੂਨਸ ਪੀਟਰ ਜੀ ਔਰ ਹੋਰ ਵੀ ਬਹੁਤ ਜਣੇ ਸਾਥੀ ਜਿਹੜੇ ਸੀਗੇ, ਅਸੀਂ ਪਰਸੋਂ ਸੀਪੀ ਸਾਹਿਬ ਨੂੰ ਮਿਲੇ ਸੀਗੇ, ਜੁਆਇੰਟ ਸੀਪੀ ਸਾਹਿਬ ਨੂੰ, ਔਰ ਅਸੀਂ ਉਹਦੇ ਵਿੱਚ ਫਿਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਜਿਹੜੀ ਐਪਲੀਕੇਸ਼ਨ ਸੀਗੀ ਉਹ ਉਹਨਾਂ ਨੇ ਮੂਵ ਕੀਤੀ। ਮੂਵ ਕਰਕੇ ਥਾਣਾ ਡਿਵੀਜ਼ਨ ਨੰਬਰ 4 ਦੇ ਵਿੱਚ ਉਹ ਪਹੁੰਚੀ। ਤੋ ਅੱਜ ਅਸੀਂ ਇਸ ਕਰਕੇ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ, ਸਾਰਿਆਂ ਦੀ ਦੁਆਵਾਂ, ਸਭ ਤੋਂ ਖਾਸ ਧੰਨਵਾਦ ਪ੍ਰਭੂ ਯੀਸ਼ੂ ਮਸੀਹ ਜੀ ਦਾ, ਜਿਨ੍ਹਾਂ ਨੇ ਅਕਲ, ਬੁੱਧ ਔਰ ਸਮਰਥ ਬਖਸ਼ੀ ਕਿ ਅਸੀਂ ਜਿਹੜੇ ਸਾਡੀ ਕੌਮ ਦੇ ਉੱਤੇ ਆਏ ਦਿਨ ਇਹੋ ਜਿਹੇ ਟਾਰਗੇਟ ਹੁੰਦੇ ਆ, ਉਹਨਾਂ ਦਾ ਵਿਰੋਧ ਕਰ ਸਕੀਏ ਔਰ ਉਹਨਾਂ ਦਾ ਸਾਹਮਣਾ ਕਰ ਸਕੀਏ। ਔਰ ਉਹਦੇ ਕਰਕੇ ਅੱਜ FIR number 0017 ਜਿਹੜੀ ਹੈਗੀ ਆ, ਇਹ ਮੈਂ ਤੁਹਾਨੂੰ ਦਿਖਾਣਾ ਇਸ ਤਰੀਕੇ ਦੇ ਨਾਲ ਦੂਸਰੇ ਸਾਈਡ ਤੋਂ ਕੈਮਰਾ ਕਰਕੇ। ਆ FIR number ਜਿਹੜੀ ਆ 0017, 295 ਏ ਦਾ ਜਿਹੜਾ ਪਰਚਾ ਆ, ਉਹ ਦਰਜ ਕਰ ਦਿੱਤਾ ਗਿਆ ਆ। ਜਿਹੜਾ ਕਿ ਫਿਲਮ ਦਾ ਡਾਇਰੈਕਟਰ ਆ ਵਰਿੰਦਰ ਰਾਮਗੜੀਆ ਔਰ ਜਿਹੜਾ ਐਕਟਰ ਆ ਵਰਿੰਦਰ ਰਾਮਗੜੀਆ ਔਰ ਐਕਟਰ ਜਗਜੀਤ ਸੰਧੂ, ਉਹਦੇ ਉੱਪਰ ਜਿਹੜਾ ਆ ਪਰਚਾ ਦਰਜ ਕਰ ਦਿੱਤਾ ਗਿਆ ਆ। ਔਰ ਇਹ ਪਰਚਾ ਖੁਦਾ ਦੀ ਕਿਰਪਾ ਦੇ ਨਾਲ ਮੇਰੇ ਦੁਆਰਾ ਕਰਵਾਇਆ ਗਿਆ, ਜਿਹਦੇ ਵਿੱਚ ਮੈਂ ਸਾਰੇ ਆਪਣੀ ਜਥੇਬੰਦੀ ਸਹਿਯੋਗੀ ਲੋਕਾਂ ਦਾ ਬੜਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਥ ਦਿੱਤਾ, ਕਿਉਂਕਿ ਅਸੀਂ ਕੀ ਸੋਚਦੇ ਹਾਂ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਵਾਰੀ ਅਸੀਂ ਪਰਚਿਆਂ ਦੇ ਕਰਕੇ ਹੀ ਬੜਾ ਅਸੀਂ ਬਹੁਤ ਡਿਸਅਪੁਆਇੰਟਡ ਰਹੇ ਹਾਂ, ਕਿਉਂਕਿ ਅਸੀਂ ਜਦੋਂ ਵੀ ਪ੍ਰਸ਼ਾਸਨ ਨੂੰ ਮਤਲਬ ਸਾਡੇ ਉੱਤੇ ਜਿੰਨੀ ਵੀ ਪ੍ਰੋਬਲਮ ਹੁੰਦੀ, ਅਸੀਂ ਉਹਨਾਂ ਨੂੰ ਕਹਿੰਦੇ ਸੀਗੇ ਤੇ ਲੇਕਿਨ ਸਾਡਾ ਪਰਚਾ ਦਰਜ ਨਹੀਂ ਹੁੰਦਾ ਸੀਗਾ ਔਰ ਜਿਹੜੇ ਸਾਡੇ ਜ਼ਖਮ ਸੀਗੇ ਉਹ ਹਮੇਸ਼ਾ ਹੀ ਇੱਦਾਂ ਹੀ ਹਰੇ ਰਹਿੰਦੇ ਸੀਗੇ। ਪਰ ਆਹ FIR ਦਰਜ ਕਰਕੇ ਸਾਡੇ ਜ਼ਖਮਾਂ ਦੇ ਉੱਤੇ ਇੱਕ ਮਰਹਮ ਦਾ ਕੰਮ ਕੀਤਾ ਪ੍ਰਸ਼ਾਸਨ ਨੇ। ਔਰ ਮੈਂ ਧੰਨਵਾਦ ਕਰਦਾ ਵਾਂ ਸਾਡੇ ਜਲੰਧਰ ਦੇ ਕਮਿਸ਼ਨਰ ਸਾਹਿਬ ਦਾ, ਜੁਆਇੰਟ CP ਸਾਹਿਬ ਦਾ, ਸਾਡੇ ਡਿਵੀਜ਼ਨ ਨੰਬਰ 4 ਤੋਂ ਸਾਡੇ ਸੈਂਟਰਲ ਹਲਕੇ ਤੋਂ DSP ਸਾਹਿਬ ਦਾ, ਨਿਰਮਲ ਸਿੰਘ ਜੀ ਦਾ, ਔਰ ਖਾਸ ਧੰਨਵਾਦ ਆ DG ਸਾਹਿਬ ਦਾ, ਆਰਪੀ ਸ਼ੁਕਲਾ ਜੀ ਦਾ, ਕਿ ਉਹਨਾਂ ਨੇ ਮਤਲਬ ਇਹਨਾਂ ਇਹ ਦਿਸ਼ਾ ਨਿਰਦੇਸ਼ ਦਿੱਤੇ ਆ ਕਿ ਅਗਰ ਕਮਿਊਨਿਟੀ ਦੇ ਉੱਤੇ ਇਹੋ ਜਿਹੀ ਕੋਈ ਵੀ ਫਿਰਕਾ ਪ੍ਰਸਤੀ ਲੋਕ ਜਿਹੜੇ ਆ ਇਹੋ ਜਿਹਾ ਕੋਈ ਕਰਦੇ ਆ ਤੇ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ। ਸੋ ਮੈਂ ਹੁਣ ਸਾਡੀ ਜਿਹੜੀ ਮੰਗ ਹੈਗੀ ਆ ਕਿ ਅਸੀਂ ਜਲਦ ਤੋਂ ਜਲਦ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਕਰਵਾਈ ਜਾਵੇ ਔਰ ਜਿਹੜੀ ਫਿਲਮ ਹੈਗੀ ਆ ਜਿੱਥੇ ਜਿੱਥੇ ਵੀ ਸਿਨੇਮਾ ਘਰਾਂ ਦੇ ਵਿੱਚ ਲੱਗੀ ਆ ਉੱਥੋਂ ਇਸ ਫਿਲਮ ਨੂੰ ਬੈਨ ਕਰਾਇਆ ਜਾਵੇ, ਕਿਉਂਕਿ ਇਸ ਫਿਲਮ ਦੇ ਉੱਤੇ ਮਤਲਬ ਜੋ ਇਹ ਸੀਨ ਆ ਉਹ ਇਤਰਾਜ਼ਯੋਗ ਸੀਨ ਹੈਗਾ ਵਾ ਸਾਡੀ ਕਮਿਊਨਿਟੀ ਵੱਲੋਂ। ਸੋ ਇਸ ਕਰਕੇ ਇਸ ਫਿਲਮ ਨੂੰ ਅਸੀਂ ਬੈਨ ਵੀ ਕਰਵਾਵਾਂਗੇ ਔਰ ਨਾਲ ਦੀ ਨਾਲ ਹੀ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਜਲਦੀ ਤੋਂ ਜਲਦੀ ਕਰਵਾਉਣ ਦੀ ਜਿਹੜੀ ਆ ਉਹ ਪ੍ਰੋਪਰਲੀ ਕੋਸ਼ਿਸ਼ ਕੀਤੀ ਜਾਏਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਤਮਾਮ ਆਪਣੇ ਲੋਕਾਂ ਤੱਕ ਪਹੁੰਚ ਸਕੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਇਹ ਰੋਸ ਸੀ ਕਿ ਜਿਹੜੀ ਸਾਡੀ FIR ਆ, ਜਿਹੜੇ ਸਾਡੇ ਉੱਤੇ ਆ ਐਕਟ ਇੱਦਾਂ ਦਾ ਕੀਤਾ ਗਿਆ ਵਾ, ਪਵਿੱਤਰ ਆਤਮਾ ਦੀ ਬੇਅਦਬੀ ਕੀਤੀ ਗਈ ਆ, ਉਹਨਾਂ ਦੇ ਉੱਤੇ ਇਹ ਪਰਚਾ ਦਰਜ ਹੋ ਸਕੇ। ਪ੍ਰੇਜ਼ ਦਾ ਲਾਰਡ ਜੱਗਾ ਜੀ। ਸੋ ਇਹ ਜਿਹੜਾ ਪਰਚਾ ਆ ਬਾਈ ਨੇਮ ਦੋ ਜਣਿਆਂ ਦੇ ਉੱਤੇ ਆ, ਵਰਿੰਦਰ ਰਾਮਗੜੀਆ ਜਿਹੜਾ ਫਿਲਮ ਦਾ ਡਾਇਰੈਕਟਰ ਔਰ ਜਗਜੀਤ ਸੰਧੂ ਉਰਫ ਭੋਲਾ ਜਿਹੜਾ ਮੁੱਖ ਅਦਾਕਾਰ ਆ ਉਹਦੇ ਉੱਤੇ, ਔਰ ਨਾਲ 34 IPC ਲੱਗੀ ਜਿਹੜੇ ਉਹਨਾਂ ਦੇ ਨਾਲ ਸਹਿਯੋਗੀ ਕਲਾਕਾਰ ਸੀਗੇ ਉਹਨਾਂ ਦੇ ਉੱਤੇ ਵੀ ਜਿਹੜਾ ਵਾ ਇਹ FIR ਜਿਹੜੀ ਦਰਜ ਕੀਤੀ ਗਈ ਆ। ਸੋ ਇੱਕ ਵਾਰ ਫਿਰ ਤੋਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਹ ਗੱਲ ਪਹੁੰਚ ਸਕੇ ਔਰ ਸਪਰੈਡ ਹੋ ਸਕੇ ਤਾਂ ਕਿ ਔਰ ਨਾਲ ਦੀ ਨਾਲ ਹੀ ਮੈਂ ਅਪੀਲ ਇਹ ਵੀ ਕਰੂੰਗਾ ਕਿ ਆਪਾਂ ਇਸ ਕੇਸ ਨੂੰ ਫਾਈਟ ਕਰਨਾ, ਕਿਉਂਕਿ ਪਵਿੱਤਰ ਆਤਮਾ ਦੇ ਅਗੇਂਸਟ ਇਹ ਗੱਲ ਹੋਈ ਆ। ਪਵਿੱਤਰ ਆਤਮਾ ਦਾ ਜਿਹੜਾ ਵਾ ਇਹ ਉਹਨਾਂ ਨੇ ਤਿਰਸਕਾਰ ਕੀਤਾ ਆ, ਉਹਨਾਂ ਨੇ ਮਖੌਲ ਬਣਾਇਆ ਆ। ਤੇ ਸੋ ਆਪਾਂ ਇਸ ਕੇਸ ਨੂੰ ਵੀ ਲੜ ਕੇ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਕਾਨੂੰਨੀ ਤੌਰ ਦੇ ਉੱਤੇ ਉਹ ਆਪਾਂ ਕਰਵਾਉਣੀ ਆ। ਸੋ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ ਸਾਰਿਆਂ ਦਾ, ਪਰਮੇਸ਼ਵਰ ਦਾ ਖਾਸ ਕਰਕੇ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਸਹਿਯੋਗ ਕੀਤਾ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।